charkha ਸਾਡੇ ਸੱਭਿਆਚਾਰ ਦਾ ਅਹਿਮ ਹਿੱਸਾ ਰਿਹਾ, ਜਿਸ ਦੇ ਨਾਲ ਬਹੁਤ ਸਾਰੇ ਲੋਕ ਗੀਤ ਤੇ ਬੋਲੀਆਂ ਜੁੜੇ ਹੋਏ ਨੇ, ਜਿਵੇਂ ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਉਂਦਾ, ਕੱਤਾਂ ਪ੍ਰੀਤਾਂ ਨਾਲ charkha ਚੰਨਣ ਦਾ। ਪਰ ਅੱਜ ਘਰਾਂ ਦੇ ਵਿੱਚੋਂ charkha ਅਲੋਪ ਹੋ ਗਿਆ। ਤਿੰਨ ਕੁ ਦਹਾਕੇ ਪਿੱਛੇ ਚੱਲਦੇ ਹਾਂ, ਜਦ charkha ਹਰ ਘਰ ਦਾ ਸ਼ਿੰਗਾਰ ਹੁੰਦਾ ਸੀ ਤੇ ਔਰਤਾਂ ਤੇ ਮੁਟਿਆਰਾਂ ਘਰ ਦੇ ਕੰਮਾਂ ਤੋਂ ਵਿਹਲੀਆਂ ਹੋ ਕੇ charkha ਕੱਤਦੀਆਂ ਸੀ। ਕੁੜੀਆਂ ਨੂੰ ਤਾਂ ਛੋਟੀ ਉਮਰ ਦੇ ਵਿੱਚ ਹੀ charkha ਕੱਤਣਾ ਸਿਖਾ ਦਿੱਤਾ ਜਾਂਦਾ ਸੀ। ਪਹਿਲਾਂ ਕਪਾਹ ਨੂੰ ਪਿੰਜ ਕੇ ਲੋਗੜ ਬਣਾਇਆ ਜਾਂਦਾ ਸੀ। ਉਸ ਤੋਂ ਬਾਅਦ ਪੂਲੇ ਦੀਆਂ ਕਾਨੀਆਂ ਦੇ ਨਾਲ ਪੂਣੀਆਂ ਵੱਟੀਆਂ ਜਾਂਦੀਆਂ ਸੀ। ਫਿਰ ਪੂਣੀਆਂ ਕੱਤ ਕੇ ਗਲੋਟੇ ਬਣਾਏ ਜਾਂਦੇ ਸੀ ਤੇ ਫਿਰ ਸੂਤ ਤਿਆਰ ਕਰਕੇ ਕਈ ਢੰਗਾਂ ਦਾ ਕੱਪੜਾ ਬੁਣਿਆ ਜਾਂਦਾ ਸੀ। ਘਰੇ ਖੱਦਰ ਦਾ ਕੱਪੜਾ ਬਣਾ ਕੇ ਪਹਿਨਿਆ ਜਾਂਦਾ ਸੀ। ਕੁੜੀਆਂ ਇਕੱਠੀਆਂ ਹੋ ਕੇ ਛੋਪ ਪਾਉਂਦੀਆਂ ਤੇ ਪੂਣੀਆਂ ਵੰਡ ਕੇ ਕੱਤਦੀਆਂ ਸੀ। ਕੁੜੀਆਂ ਸਾਰੀ ਸਾਰੀ ਰਾਤ ਗੀਤ ਗਾਉਂਦੀਆਂ ਤੇ charkha ਕੱਤਦੀਆਂ ਤੇ ਬਹੁਤੇ ਕਾਰੀਗਰ charkha ਬਣਾਉਣ ਦੇ ਕੰਮ ਦੇ ਨਾਲ ਜੁੜੇ ਹੋਏ ਸੀ। ਇਹ ਉਹਨਾਂ ਦੇ ਲਈ ਰੁਜ਼ਗਾਰ ਦਾ ਸਾਧਨ ਵੀ ਸੀ। charkha ਆਮ ਤੌਰ 'ਤੇ ਟਾਹਲੀ ਜਾਂ ਚੰਦਨ ਦੀ ਲੱਕੜ ਤੋਂ ਤਿਆਰ ਕੀਤਾ ਜਾਂਦਾ ਸੀ ਤੇ ਇਸ ਨੂੰ ਰੰਗ ਕੇ ਫੁੱਲ ਬੂਟੀਆਂ ਦੇ ਨਾਲ ਸਜਾਇਆ ਜਾਂਦਾ ਸੀ। ਇਸ 'ਤੇ ਫੱਟਾਂ ਅਤੇ ਮੰਨਿਆਂ 'ਤੇ ਤਾਂਬੇ, ਪਿੱਤਲ ਦੇ ਫੁੱਲ ਤੇ ਹੋਰ ਕਈ ਤਰ੍ਹਾਂ ਦੀ ਮੀਨਾਕਾਰੀ ਹੈ ਜਿਹੜੀ ਸਜਾਵਟ ਉਹ ਕੀਤੀ ਜਾਂਦੀ ਸੀ। ਤੇ ਜਦ ਕੁੜੀ ਦਾ ਵਿਆਹ ਹੁੰਦਾ ਸੀ ਤਾਂ ਕੁੜੀ ਨੂੰ ਦਾਜ ਦੇ ਵਿੱਚ charkha, ਸਾਈਕਲ ਦੇਣ ਦਾ ਰਿਵਾਜ ਹੁੰਦਾ ਸੀ, ਕਿਉਂਕਿ charkha ਸੁਆਣੀਆਂ ਦੇ ਲਈ ਆਮਦਨ ਦਾ ਸਾਧਨ ਵੀ ਰਿਹਾ। ਕਈ ਲੋੜਵੰਦ ਭੈਣਾਂ ਲੋਕਾਂ ਦੀ ਰੂੰ ਕੱਤ ਕੇ ਗੁਜ਼ਾਰੇ ਜੋਗੇ ਪੈਸੇ ਕਮਾ ਲੈਂਦੀਆਂ ਸੀ, ਪਰ ਅੱਜ ਮਸ਼ੀਨਾਂ ਨੇ ਪਿੰਡਾਂ ਦੀਆਂ ਸੁਆਣੀਆਂ ਦਾ ਇਹ ਰੁਜ਼ਗਾਰ ਵੀ ਖੋਹ ਲਿਆ ਏ। ਦੂਜਾ, ਹੁਣ ਨੌਜਵਾਨ ਪੀੜ੍ਹੀ ਬ੍ਰਾਂਡਡ ਕੱਪੜੇ ਪਾਉਣ ਦੀ ਸ਼ੌਕੀਨ ਹੋ ਗਈ ਹੈ ਤੇ ਨਾ ਹੀ ਮੁਟਿਆਰਾਂ ਦੇ ਕੋਲ ਅੱਜ charkha ਕੱਤਣ ਦਾ ਟਾਈਮ ਹੈ, ਕਿਉਂਕਿ ਅੱਜ ਕੱਲ੍ਹ ਔਰਤਾਂ ਘਰਾਂ ਤੋਂ ਨਿਕਲ ਕੇ ਨੌਕਰੀਆਂ ਕਰਨ ਲੱਗੀਆਂ ਨੇ। ਵਿਦੇਸ਼ੀ ਕਾਰੋਬਾਰ ਸਾਡੇ ਦੇਸ਼ ਦੇ ਵਿੱਚ ਤੇਜ਼ੀ ਦੇ ਨਾਲ ਫੈਲ ਰਿਹਾ, ਜਿਸ ਕਰਕੇ ਘਰੇਲੂ ਵਸਤੂਆਂ ਅਲੋਪ ਹੋ ਰਹੀਆਂ ਨੇ। charkha ਹੁਣ ਬਸ ਸਟੇਜਾਂ ਦਾ ਸ਼ਿੰਗਾਰ ਬਣ ਕੇ ਰਹਿ ਗਿਆ ਏ ਜਾਂ ਫਿਰ ਕਿਸੇ ਮਿਊਜ਼ੀਅਮ ਜਾਂ ਫਿਰ ਕਿਸੇ ਟਾਵੇਂ ਟਾਵੇਂ ਘਰ charkha ਮਿਲ ਜਾਏਗਾ। ਸੋ ਸਾਨੂੰ ਸਾਡੇ ਅਮੀਰ ਵਿਰਸੇ ਦੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ charkha ਵੀ ਹੁਣ ਬੀਤੇ ਸਮੇਂ ਦੀ ਬਾਤ ਬਣ ਕੇ ਰਹਿ ਗਿਆ ਹੈ। ਸੋ ਅਸੀਂ ਬੇਸ਼ੱਕ charkha ਕੱਤ ਨਹੀਂ ਸਕਦੇ, ਪਰ ਜਿਨ੍ਹਾਂ ਘਰਾਂ ਦੇ ਵਿੱਚ charkha ਅੱਜ ਵੀ ਮੌਜੂਦ ਹੈ ਜਾਂ ਜਿਨ੍ਹਾਂ ਘਰਾਂ ਦੇ ਵਿੱਚ ਨਹੀਂ ਹੈ, ਤਾਂ ਅਸੀਂ ਲੈ ਕੇ ਇਸ ਨੂੰ ਸੰਭਾਲ ਕੇ ਰੱਖ ਸਕਦੇ ਹਾਂ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਆ ਉਸ ਨੂੰ ਸਾਡੇ ਪੰਜਾਬੀ ਸੱਭਿਆਚਾਰ ਤੋਂ ਜਾਣੂ ਕਰਵਾਇਆ ਜਾ ਸਕੇ। ਤੁਹਾਨੂੰ ਮੇਰੀ ਇਹ ਕੋਸ਼ਿਸ਼ ਚੰਗੀ ਲੱਗਦੀ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮੇਰੀ ਪੋਸਟ ਨੂੰ ਵੀ ਲਾਈਕ ਸ਼ੇਅਰ ਕਰਨਾ।